ਹਾਂਜੀ, ਹਰ ਸਾਲ। ਅਸੀਂ ਸੈਕਿੰਡ ਟਾਈਮ ਮਨਾ ਰਹੇ ਹਾਂ। ਫਸਟ ਟਾਈਮ ਅਸੀਂ ਲਾਸਟ ਮੰਥ, ਮਤਲਬ ਈਅਰ ਮਨਾਇਆ ਸੀਗਾ ਤੇ ਉਦੋਂ ਅਸੀਂ ਆਪਣੀ ਗਲੀ ਵਿੱਚ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ, ਤਾਂ ਬਹੁਤ ਵਧੀਆ ਲੱਗਿਆ। ਹੁਣ ਆਪਾਂ ਹੋਰ ਇਕੱਠ ਕਰ ਲਿਆ ਤਾਂ ਹੋਰ ਵਧੀਆ ਹੋ ਗਿਆ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਮਤਲਬ ਪੰਜਾਬੀ ਸੱਭਿਆਚਾਰ ਨਾਲ ਜੁੜਨ, ਕਿਉਂਕਿ ਵੈਸਟਰਨ ਤਾਂ ਹਰ ਕੋਈ ਪਾਉਂਦਾ ਆ, ਤੇ ਇਹ ਵੀ ਟਾਈਮ ਆਪਣੇ ਵਾਸਤੇ ਨਿਕਾਲਣ। ਜਿਹੜੀਆਂ ਹਾਊਸ ਵਾਈਫ ਨੇ, ਜੌਬ ਲੇਡੀਜ਼ ਤਾਂ ਚਲੋ ਆਪਣੇ ਵਾਸਤੇ ਟਾਈਮ ਨਿਕਾਲਦੀਆਂ ਹੀ ਆ, ਹਨਾ। ਹਾਊਸ ਵਾਈਫ ਮੇਨ ਕਿ ਉਹ ਸਿਰਫ ਹਾਊਸ ਵਿੱਚ ਹੀ ਰਹਿ ਜਾਂਦੀਆਂ, ਵੀ ਉਹ ਆਪਣੇ ਵਾਸਤੇ ਟਾਈਮ ਕੱਢਣ ਤੇ ਥੋੜ੍ਹੀ ਬਹੁਤੀ ਇੰਜੋਇਮੈਂਟ ਕਰਨ।
ਇਹ ਕਲਚਰ ਆਪਣਾ ਪੁਰਾਣਾ ਯਾਦ ਕਰਨਾ ਚਾਹੀਏ, ਆਪਣੇ ਪੰਜਾਬ ਵਿੱਚ ਪੂਰਾ ਇਸ ਤਰ੍ਹਾਂ ਇੰਜੋਏ ਕਰਨਾ ਚਾਹੀਏ ਆਪਣੀ ਲਾਈਫ। ਸਭ ਟੈਨਸ਼ਨ ਭਰੀ ਲਾਈਫ ਨੂੰ ਛੱਡ ਕੇ ਅੱਗੇ ਚੱਲਣਾ ਚਾਹੀਏ।
ਬਸ ਇਹੀ ਕਹਿ ਰਹੀ ਹਾਂ ਕਿ ਆਪਣੀ ਲਾਈਫ ਨੂੰ ਫੁੱਲ ਇੰਜੋਏ ਕਰੋ ਔਰ ਜੋ ਘਰ ਦੀਆਂ ਟੈਨਸ਼ਨਾਂ ਉਹਨਾਂ ਨੂੰ ਘਰ ਛੱਡ ਕੇ ਆਓ ਤੇ ਬਸ।
ਕਮ ਸੇ ਕਮ ਸਾਲ 'ਚ ਇੱਕ ਵਾਰੀ।
ਹਾਂ, ਸਾਲ 'ਚ ਇੱਕ ਵਾਰੀ ਤਾਂ
ਮੌਕਾ ਮਿਲਦਾ ਹੈ। ਹਾਊਸ ਵਾਈਫ ਲਈ ਇਹ ਬਹੁਤ ਅੱਛੀ ਆਊਟਿੰਗ ਹੈ, ਰਿਫਰੈਸ਼ਮੈਂਟ ਹੈ, ਇੰਜੋਇਮੈਂਟ ਹੈ।
ਕਹਿਣੀ ਤੈਨੂੰ ਨਾ ਵੀ ਨਹੀਂ ਕਹਿਣੀ, ਤੈਨੂੰ ਹਾਂ ਵੀ ਨਹੀਂ ਕਹਿਣੀ, ਤੈਨੂੰ ਨਾ ਵੀ ਨਹੀਂ ਕਹਿਣੀ,
ਤੈਨੂੰ।
ਇਹ ਪੰਜਾਬੀ ਸੱਭਿਆਚਾਰ ਹੈਗਾ ਆ, ਸਾਡੇ ਕਲਚਰ ਨਾਲ ਜੁੜਿਆ ਹੋਇਆ ਆ ਤੇ ਇਸ ਕਰਕੇ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ।
ਮਤਲਬ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਹੋ?
ਹਾਂਜੀ, ਹਰ ਸਾਲ। ਅਸੀਂ ਸੈਕਿੰਡ ਟਾਈਮ ਮਨਾ ਰਹੇ ਹਾਂ। ਫਸਟ ਟਾਈਮ ਅਸੀਂ ਲਾਸਟ ਮੰਥ, ਮਤਲਬ ਈਅਰ ਮਨਾਇਆ ਸੀਗਾ ਤੇ ਉਦੋਂ ਅਸੀਂ ਆਪਣੀ ਗਲੀ ਵਿੱਚ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ, ਤਾਂ ਬਹੁਤ ਵਧੀਆ ਲੱਗਿਆ। ਹੁਣ ਆਪਾਂ ਹੋਰ ਇਕੱਠ ਕਰ ਲਿਆ ਤਾਂ ਹੋਰ ਵਧੀਆ ਹੋ ਗਿਆ।
ਮਤਲਬ ਵੱਖ-ਵੱਖ ਜਗ੍ਹਾ ਤੋਂ ਤੁਹਾਡੀਆਂ ਫਰੈਂਡ ਆਈਆਂ?
ਹਾਂਜੀ, ਹਾਂਜੀ, ਸਭ ਵੱਖ-ਵੱਖ।
ਮਤਲਬ ਪੂਰਾ ਇੰਜੋਏ ਕਰ ਰਹੇ ਹੋ?
ਹਾਂ, ਫੁੱਲ ਇੰਜੋਏ।
ਤੇ ਹੋਰ ਕੀ ਮੈਸੇਜ ਦੋਗੇ ਲੇਡੀਜ਼ ਨੂੰ, ਜਿਹੜੇ ਗਰਲ ਅੱਜ ਕੱਲ੍ਹ ਦੇ ਟਾਈਮ 'ਚ ਜਿਹੜਾ ਵੈਸਟਰਨ ਕੰਮ ਕਰ ਰਹੀਆਂ, ਹਾਂਜੀ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੋਊਗਾ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਮਤਲਬ ਪੰਜਾਬੀ ਸੱਭਿਆਚਾਰ ਨਾਲ ਜੁੜਨ, ਕਿਉਂਕਿ ਵੈਸਟਰਨ ਤਾਂ ਹਰ ਕੋਈ ਪਾਉਂਦਾ ਆ, ਤੇ ਇਹ ਵੀ ਟਾਈਮ ਆਪਣੇ ਵਾਸਤੇ ਨਿਕਾਲਣ। ਜਿਹੜੀਆਂ ਹਾਊਸ ਵਾਈਫ ਨੇ, ਜੌਬ ਲੇਡੀਜ਼ ਤਾਂ ਚਲੋ ਆਪਣੇ ਵਾਸਤੇ ਟਾਈਮ ਨਿਕਾਲਦੀਆਂ ਹੀ ਆ, ਹਨਾ। ਹਾਊਸ ਵਾਈਫ ਮੇਨ ਕਿ ਉਹ ਸਿਰਫ ਹਾਊਸ ਵਿੱਚ ਹੀ ਰਹਿ ਜਾਂਦੀਆਂ, ਵੀ ਉਹ ਆਪਣੇ ਵਾਸਤੇ ਟਾਈਮ ਕੱਢਣ ਤੇ ਥੋੜ੍ਹੀ ਬਹੁਤੀ ਇੰਜੋਇਮੈਂਟ ਕਰਨ। ਹਾਂਜੀ।
ਅਸੀਂ ਬਹੁਤ ਅੱਛਾ ਲੱਗ ਰਿਹਾ ਸਾਨੂੰ, ਬਹੁਤ ਇੰਜੋਏ ਕਰ ਰਹੇ ਹਾਂ। ਇਹ ਕਲਚਰ ਆਪਣਾ ਪੁਰਾਣਾ ਯਾਦ ਕਰਨਾ ਚਾਹੀਏ, ਆਪਣੇ ਪੰਜਾਬ ਵਿੱਚ ਪੂਰਾ ਇਸ ਤਰ੍ਹਾਂ ਇੰਜੋਏ ਕਰਨਾ ਚਾਹੀਏ ਆਪਣੀ ਲਾਈਫ। ਸਭ ਟੈਨਸ਼ਨ ਭਰੀ ਲਾਈਫ ਨੂੰ ਛੱਡ ਕੇ ਅੱਗੇ ਚੱਲਣਾ ਚਾਹੀਏ।
ਮਤਲਬ ਤੁਸੀਂ ਪੂਰਾ ਇੰਜੋਏ ਕਰ ਰਹੇ ਹੋ ਅੱਜ?
ਹਾਂਜੀ, ਪੂਰਾ ਇੰਜੋਏ, ਪੂਰਾ ਇੰਜੋਏ ਕਰ ਰਹੇ ਹਾਂ।
ਠੀਕ। ਹਾਂਜੀ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਕੌਰ ਹੈ।
ਜੀ, ਕੀ ਕਹੋਗੇ ਜਿਹੜਾ ਅੱਜ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ?
ਬਸ ਇਹੀ ਕਹਿ ਰਹੀ ਹਾਂ ਕਿ ਆਪਣੀ ਲਾਈਫ ਨੂੰ ਫੁੱਲ ਇੰਜੋਏ ਕਰੋ ਔਰ ਜੋ ਘਰ ਦੀਆਂ ਟੈਨਸ਼ਨਾਂ ਉਹਨਾਂ ਨੂੰ ਘਰ ਛੱਡ ਕੇ ਆਓ ਤੇ ਬਸ।
ਕਮ ਸੇ ਕਮ ਸਾਲ 'ਚ ਇੱਕ ਵਾਰੀ।
ਹਾਂ, ਸਾਲ 'ਚ ਇੱਕ ਵਾਰੀ ਤਾਂ
ਮੌਕਾ ਮਿਲਦਾ ਹੈ। ਹਾਊਸ ਵਾਈਫ ਲਈ ਇਹ ਬਹੁਤ ਅੱਛੀ ਆਊਟਿੰਗ ਹੈ, ਰਿਫਰੈਸ਼ਮੈਂਟ ਹੈ, ਇੰਜੋਇਮੈਂਟ ਹੈ, ਠੀਕ ਹੈ। ਔਰ ਪੰਜਾਬ ਦਾ ਸਾਡਾ ਕਲਚਰ ਹੈ। ਹਾਂਜੀ, ਬਿਲਕੁਲ। ਹਾਂਜੀ। ਤੈਨੂੰ ਹਾਂ ਵੀ ਨਹੀਂ ਕਹਿਣੀ,
ਤੈਨੂੰ ਨਾ ਵੀ ਨਹੀਂ ਕਹਿਣੀ,
ਤੈਨੂੰ ਹਾਂ ਵੀ ਨਹੀਂ ਕਹਿਣੀ, ਤੈਨੂੰ ਨਾ ਵੀ ਨਹੀਂ ਕਹਿਣੀ, ਤੈਨੂੰ ਇਹਨਾਂ ਚੱਕਰਾਂ ਵਿੱਚ ਪਾਈ ਰੱਖਣਾ, ਤੈਨੂੰ ਉਂਗਲਾਂ ਤੇ, ਹੋਏ, ਤੈਨੂੰ ਉਂਗਲਾਂ ਤੇ ਸੋਹਣਿਆ ਨਚਾਈ ਰੱਖਣਾ, ਤੈਨੂੰ ਉਂਗਲਾਂ ਤੇ, ਉਂਗਲਾਂ ਤੇ ਸੋਹਣਿਆ ਨਚਾਈ ਰੱਖਣਾ, ਤੈਨੂੰ ਉਂਗਲਾਂ ਤੇ।
ਚਲੋ ਮੈਂ।